ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਦਿਨ ਹੈਗਾ ਅੱਜ ਸੈਚਰਡੇ ਦਾ ਤੇ ਤਰੀਕ ਹੈਗੀ ਅੱਜ ਕਿੰਨੀ ਹਜ਼ਾਰ ਸਤਾਈ ਆ ਕਿ ਅਠਾਈ?
ਸਤਾਈ ਆ।
ਸਤਾਈ ਤਰੀਕ ਅੱਜ ਤੇ ਸਤਾਈ ਸਤੰਬਰ। ਹੋ ਟਾਈਮ ਹੈਗਾ ਆ ਸ਼ਾਮ ਦੇ ਸਾਢੇ ਪੰਜ ਹੋ ਗਏ ਨੇ ਤੇ ਮੈਨੂੰ ਸਵੇਰ ਦੀ ਕੋਈ ਸੁਰਤ ਨਹੀਂ, ਕੋਈ ਉੱਗ ਨਹੀਂ, ਕੋਈ ਸੁੱਗ ਨਹੀਂ, ਨਾ ਬਲੌਗ ਦੀ ਨਾ ਕਿਸੇ ਹੋਰ ਦੀ। ਮੈਂ ਕੰਮ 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 ਕੰਮ, ਇੰਨਾ ਕੁ ਕੰਮ ਆ ਘਰ ਦੇ ਵਿੱਚ। ਚਲੋ ਵਾਹਿਗੁਰੂ ਦੇ ਘਰੋਂ ਕੰਮ ਹੋਣਾ ਬਹੁਤ ਜ਼ਰੂਰੀ ਆ, ਪਰ ਇੱਕ ਚਲੋ ਕੰਮ ਬੰਦਾ ਕਰ ਲੈਂਦਾ, ਕੰਮ ਤਾਂ ਪਹਿਲਾਂ ਵੀ ਕਰਦੇ ਆ, ਕੰਮ ਦੀ ਨਹੀਂ ਕੋਈ ਗੱਲ, ਬਟ ਇੰਨੀ ਜ਼ਿਆਦਾ ਅੱਜ ਗਰਮੀ ਵੀ ਰੱਬ ਨੇ ਜਿੰਨੀ ਵੀ ਗਰਮੀ ਆ ਸਾਲ ਭਰ ਦੀ ਵੀ ਸਾਰੀ, ਬਾਕੀ ਹੋਰ ਕਿਸੇ ਦਿਨ ਗਰਮੀ ਨਹੀਂ ਪਾਉਣੀ, ਅੱਜ ਹੀ ਪਾਉਣੀ ਆ। ਇੰਨੀ ਗਰਮੀ, ਇੰਨੀ ਗਰਮੀ, ਇੰਨੀ ਧੁੱਪ, ਵਾਹਿਗੁਰੂ ਵਾਹਿਗੁਰੂ ਬੱਸ ਕਰਾਤੀ। ਮੈਂ ਜਿਵੇਂ ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਨਾ, ਮੈਂ ਕੰਮ ਵਿਚਾਲੇ ਛੱਡ ਕੇ ਨਹਾ ਕੇ ਆਈ। ਅੱਜ ਮੈਂ ਕੰਮ ਵੀ ਹੈ ਨਾ ਵਿਚਾਲੇ ਵੀ ਨਹੀਂ ਛੱਡ ਸਕਦੀ ਸੀਗੀ। ਮੈਂ ਲੱਗੀ ਹੋਈ ਸੀਗੀ ਥੋੜ੍ਹੀ ਜਿਹੀ ਸਫਾਈ ਜੀ, ਮਤਲਬ ਐਂ ਵੀ ਨਹੀਂ ਡੀਪ ਕਲੀਨਿੰਗ ਵੀ ਨਹੀਂ, ਕਲੀਨਿੰਗ ਹੀ ਕਰਦੀ ਸੀ, ਸਵੇਰ ਦੀ ਹੋਈ ਨਹੀਂ ਸੀਗੀ। ਕੱਲ੍ਹ ਵੀ ਤੁਹਾਨੂੰ ਪਤਾ ਚੰਗੀ ਤਰ੍ਹਾਂ ਨਹੀਂ ਸੀ ਹੋਈ ਹੈ ਨਾ। ਅਤੇ ਫਿਰ ਉਹਦੇ ਕਰਕੇ ਮੈਂ ਹੁਣ ਉਹਨਾਂ ਨੂੰ ਵੀ ਕਹਿੰਦੀ ਸੀਗੀ, ਮੈਂ ਕਿਹਾ ਕੋਈ ਵੀ ਕੰਮ ਇਹੋ ਜਿਹਾ ਹੈਗਾ ਜਿਹੜਾ ਕੀਤੇ ਬਿਨਾਂ ਸਰਜੂ ਹੈ ਨਾ? ਕਿਸੇ ਕੰਮ ਬਿਨਾਂ ਨਹੀਂ ਸਰਦਾ, ਨਾ ਖਾਧੇ ਪੀਤੇ ਬਿਨਾਂ ਸਰਦਾ, ਨਾ ਝਾੜੂ ਪੋਚਾ ਕਰੇ ਬਗੈਰ ਸਰਦਾ, ਕਿਸੇ ਕੰਮ ਬਿਨਾਂ। ਕੱਪੜੇ ਨਾ ਧੋਵੋ ਤਾਂ ਕੱਪੜਿਆਂ ਢੇਰ, ਦਾਲ ਸਬਜ਼ੀ ਨਾ ਬਣਾਵੋ ਤਾਂ ਅਚਾਰ ਨਾਲ ਰੋਟੀ ਨਹੀਂ ਖਾਧੀ ਜਾਂਦੀ ਹੈ ਨਾ। ਅਤੇ ਸਮਝ ਨਹੀਂ ਲੱਗਦੀ ਹੈਗੀ ਵੀ ਬੰਦਾ ਕੀ ਕਰੇ ਕੀ ਨਾ ਕਰੇ। ਡੇਲੀ ਡੇਲੀ ਇੰਨਾ ਜ਼ਿਆਦਾ ਕੰਮ, ਬਹੁਤ ਜ਼ਿਆਦਾ ਕੰਮ ਹੁੰਦਾ। ਅਤੇ ਚਲੋ ਵਾਹਿਗੁਰੂ ਦੇ ਘਰੋਂ ਕੰਮ ਹੋਣਾ ਤਾਂ ਬਹੁਤ ਜ਼ਰੂਰੀ ਆ, ਪਰ ਗਰਮੀ ਨਾ ਹੋਵੇ ਹੈ ਨਾ। ਮੌਸਮ ਹੁਣ ਜਿਸ ਹਿਸਾਬ ਨਾਲ ਦੁਸਹਿਰਾ ਵੀ ਆ ਗਿਆ ਹੈ ਨਾ, ਅਤੇ ਮੈਂ ਖਿਆਲ ਤਿੰਨ ਚਾਰ ਕੁ ਦਿਨਾਂ ਤੱਕ ਦੁਸਹਿਰਾ ਆ। ਹਾਏ ਹਾਏ, ਮੈਂ ਕਿਹਾ ਵੀ ਚਲੋ ਮੈਂ ਤਾਂ ਜਾਣਾ ਨਹੀਂ ਦੁਸਹਿਰਾ ਦੇਖਣ, ਮੈਂ ਤਾਂ ਕਦੇ ਨਹੀਂ ਗਈ ਹੈਗੀ ਹੈ ਨਾ। ਵੀ ਜਿਹੜੇ ਲੋਕ ਜਾਣਗੇ ਉਹ ਕਿਵੇਂ ਜਾਣਗੇ, ਮੈਨੂੰ ਮੈਂ ਉਹਨਾਂ ਦੀ ਫਿਕਰ ਲੱਗੀ ਵੀ ਉਹ ਕਿਵੇਂ ਜਾਣਗੇ। ਯਾਰ ਕਹਿੰਦਾ ਕਹਿੰਦਾ ਦੁਸਹਿਰਾ ਦੇਖ ਕੇ ਆਉਣਾ। ਮੈਂ ਕਿਹਾ ਉੱਥੇ ਮੱਚਣਾ ਇੰਨੀ ਗਰਮੀ 'ਚ, ਮੈਂ ਕਿਤੇ ਨਹੀਂ ਜਾਣਾ, ਬਿਮਾਰ ਹੋ ਕੇ ਆਉਂਗੇ। ਦੋ ਦਿਨ ਇੱਥੇ ਗਰਮੀ 'ਚ ਧੁੱਪੇ ਫਿਰੀ ਗਿਆ, ਫਿਰ ਫਿਰ ਉਹੀ ਗੱਲ ਹੋ ਗਈ ਸੀ ਇਹਨੂੰ, ਫਿਰ ਉਲਟੀਆਂ ਜਿਹੀਆਂ ਲੱਗ ਗਈਆਂ ਸੀਗੀਆਂ। ਹਾਏ ਹਾਏ, ਬਚ ਕੇ ਰਹੋ ਭਾਈ, ਮੌਸਮ ਬਹੁਤ ਖਰਾਬ ਆ। ਜੇ ਤਾਂ ਮਤਲਬ ਉਹੀ ਗੱਲ ਆ ਵੀ ਨਾ ਇੱਧਰ ਦਾ ਨਾ ਉੱਧਰ ਦਾ, ਕਿਸੇ ਪਾਸੇ ਦਾ ਨਹੀਂ। ਰਾਤ ਨੂੰ ਵੀ ਕਿਤੇ ਅੱਧੀ ਕੁ ਰਾਤ ਤੋਂ ਜਾ ਕੇ ਮੌਸਮ ਠੰਡਾ ਹੁੰਦਾ ਆ ਹਨਾ। ਤੇ ਹੁਣ ਮੈਂ ਚਾਹ ਪੀਣ ਲੱਗੀ ਸੀ, ਮੈਂ ਨਹਾ ਕੇ ਆਈ, ਝਾੜੂ ਪੋਚਾ ਕਰਕੇ ਸਮਾਰ ਕੇ ਝਾੜੂ ਪੋਚਾ ਕਰਤਾ ਚੰਗੀ ਤਰ੍ਹਾਂ, ਦੇਖੋ ਚਮਕਦਾ। ਕੱਲ ਖੁਸ਼ੀ ਨੇ ਲੌਬੀ ਧਵਾਤੀ ਧਵਾਤੀ ਸੀਗੀ, ਹਾਂ ਉਹਨੇ ਇੱਥੇ ਸੁਸੂ ਕਰਤਾ ਸੀ, ਫਿਰ ਮੈਂ ਸਾਰੀ ਲੌਬੀ ਧੋਤੀ ਸਾਰੀ ਦੀ ਸਾਰੀ। ਤੇ ਅੱਜ ਹੁਣ ਮੈਂ ਪੋਚੇ ਵਧੀਆ ਵਧੀਆ ਪੋਚੇ ਲਾਏ ਹਨਾ। ਮੈਂ ਕਿਹਾ ਵਧੀਆ ਨਹੀਂ ਲੱਗਦਾ ਹੈਗਾ ਬਿਨਾਂ ਪੋਚੇ ਲਾਏ, ਇੱਕ ਦਿਨ ਸਰ ਜਾਂਦਾ, ਦੋ ਦਿਨ ਨਹੀਂ ਸਰਦਾ ਹੈਗਾ ਬਿਨਾਂ ਪੋਚੇ ਲਾਏ, ਪੋਚੇ ਲਾਉਣੇ ਪੈਂਦੇ ਆ। ਤੇ ਸਾਰਾ ਦਿਨ ਕੰਮ ਇਹ ਵੀ ਦੁਪਹਿਰ 'ਚ ਜਦੋਂ ਮੈਂ ਝਾੜੂ ਲਾਉਂਦੀ ਫਿਰ ਇਹਨਾਂ ਨੇ ਇੱਥੇ ਕਣਕ ਕੱਢ ਲਈ, ਕਣਕ ਅੱਧੀ ਕੁ ਰੱਖਿਆ ਚੱਕੀ ਤੇ, ਹਾਂ ਅੱਧਾ ਕੁ ਥੈਲਾ ਉਹ ਪਿਆ, ਕਹਿੰਦੇ ਮੈਂ ਵੀ ਕਿਹਾ ਮੈਂ ਧੋ ਕੇ ਪਿਹਾ ਲਾਂਗੇ ਹਨਾ।
ਇਹ ਮੱਕੀ ਲੈ ਕੇ ਗਿਆ ਚੱਕੀ ਤੇ, ਚੱਕੀ ਵਾਲਾ ਕਹਿੰਦਾ ਹਮ ਤੋਂ ਮੱਕੀ ਨਹੀਂ ਪੀਂਦੇ। ਮੈਂ ਇਹਨਾਂ ਨੂੰ ਕਿਹਾ ਭਾਈ ਹੁਣ ਲੋਕ ਥੈਲੀਆਂ ਲੈਂਦੇ ਨੇ, ਕੋਈ ਬਿਹਾਉਂਦਾ ਹੈਗਾ ਹੁਣ। ਆਹਾ, ਕੰਮ ਕਰਕੇ ਤਾਂ ਅੱਧਾ ਕੁ ਕੱਪ ਚਾਹ ਦਾ ਮਿਲ ਜਵੇ, ਬਹੁਤ ਵਧੀਆ ਲੱਗਦਾ। ਚਲੋ ਜੀ ਧਾਰ ਚੋਣ ਚੱਲਦੇ ਆਂ, ਰੌਲਾ ਪਾਇਆ ਪਿਆ ਖੁਸ਼ੀ ਨੇ। ਲੈ ਫੜ ਇੱਧਰ ਰੱਖੀ ਗਲਾਸ ਤੇ ਬਾਹਰ ਧਰੀ ਹੋਈ ਮੇਰੀ ਦਾਲ, ਆਪਾਂ ਦਾਲ ਦੇਖ ਲਈਏ ਪਹਿਲਾਂ, ਫਿਰ ਚੱਲਦੇ ਆ ਧਾਰ ਚੋਣ। ਹਾਏ ਹਾਏ, ਪੈਰ ਤੇ ਖਾਜ ਹੋਈ ਜਾਂਦੀ ਆ। ਤੇ ਇੱਕ ਤੁਹਾਡੇ ਲਈ ਹੈ ਨਾ ਜਿਹੜਾ ਸਰਪ੍ਰਾਈਜ਼ ਆ, ਉਹ ਵੀ ਤੁਹਾਨੂੰ ਜਲਦੀ ਉਹ ਵੀਡੀਓ ਮਿਲ ਜੂਗੀ। ਹੋ ਸਕਦਾ ਇਸ ਤੋਂ ਬਾਅਦ ਵਾਲੀ ਵੀਡੀਓ ਜਿਹੜੀ ਤੁਹਾਨੂੰ ਸਰਪ੍ਰਾਈਜ਼ ਵਾਲੀ ਮਿਲ ਜਵੇ ਹੈ ਨਾ, ਕਿਉਂਕਿ ਕਾਫੀ ਦਿਨ ਹੋ ਗਏ ਹੈ ਨਾ। ਤੇ ਖੁਸ਼ਖਬਰੀ ਆ ਬਹੁਤ ਹੀ ਵਧੀਆ, ਤਾਂ ਹੀ ਤਾਂ ਉਹਦੇ ਕਰਕੇ ਇੰਨਾ ਜ਼ਿਆਦਾ ਕੰਮ ਕੰਮ ਘਰ ਦੇ ਵਿੱਚ ਹੈ ਨਾ। ਤੇ ਜਦੋਂ ਨਵਾਂ ਜੀ ਘਰੇ ਆਉਂਦਾ ਹੁੰਦਾ ਜਾਂ ਆਉਣਾ ਹੁੰਦਾ ਆ, ਤਾਂ ਉਹਦੇ ਨਾਲ ਆਪਾਂ ਨੂੰ ਘਰ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਆ ਤੇ ਬਹੁਤ ਹੀ ਜ਼ਿਆਦਾ। ਬਸ ਤੁਸੀਂ ਹੁਣ ਆਪ ਸਮਝ ਲਓ ਹੈ ਨਾ, ਜਦੋਂ ਨਵੇਂ ਜੀ ਨੇ ਘਰ 'ਚ ਆਉਣਾ ਹੁੰਦਾ ਫਿਰ ਤਾਂ ਕੰਮ ਤਾਂ ਹੁੰਦਾ ਹੀ ਆ ਹੈ ਨਾ। ਕਿੰਨੀਆਂ ਸਫਾਈਆਂ ਕਰੋ, ਕਿੰਨੀਆਂ ਉਹਦੇ ਲਈ ਤਿਆਰੀਆਂ ਕਰੋ, ਕਿੰਨਾ ਕੁਛ ਕਰੋ ਹੈ ਨਾ, ਬਹੁਤ ਕੁਛ ਹੁੰਦਾ। ਤੇ ਉਹੀ ਕੰਮ ਦੇ ਵਿੱਚ ਮੈਂ ਲੱਗੀ ਰਹਿੰਦੀ ਹਾਂ, ਬਸ ਸਾਰਾ ਦਿਨ ਲੱਗੀ ਰਹਿੰਦੀ ਹਾਂ ਹੈ ਨਾ। ਬਹੁਤ ਸਾਰਾ ਕੰਮ ਆ ਤੇ ਖੁਸ਼ੀ ਵੀ ਬਹੁਤ ਸਾਰੀ ਆ, ਖੁਸ਼ੀ ਵੀ ਬਹੁਤ ਸਾਰੀ ਆ, ਖੁਸ਼ੀ ਨੂੰ ਬਹੁਤ ਸਾਰੀ ਭੁੱਖ ਵੀ ਲੱਗੀ ਹੋਈ ਆ। ਤੇ ਚਲੋ ਧਾਰ ਚੋਈਏ, ਅੰਦਰਲਾ ਸਾਰਾ ਹੋਇਆ ਹੋਇਆ, ਕੀ ਰਹਿੰਦਾ ਅੰਦਰੋਂ, ਕੀ ਲੈ ਕੇ ਜਾਣਾ, ਕੜਛੀ ਲੈ ਕੇ ਚੱਲਦੇ ਆ। ਕਿਚਨ ਮੈਂ ਸਾਫ਼ ਕਰਤਾ ਚੰਗੀ ਤਰ੍ਹਾਂ, ਭਾਂਡੇ ਭੁੰਡੇ ਮਾਂਜੇ ਪਏ ਆ, ਚਿਣਿਆ ਇੱਕ ਨਹੀਂ ਭਾਂਡਾ। ਤੇ ਇੱਕ ਭੈਣ ਬਾਰ-ਬਾਰ ਕਹਿੰਦੇ ਆ ਹਨਾ ਉਹ ਦੇ ਦਿਓ, ਹੋਮ ਟੂਰ ਦੇ ਦਿਓ। ਮੈਂ ਦੇਖਦੀ ਆ ਵੀ ਹੁਣ ਤੁਹਾਨੂੰ ਹੋਮ ਟੂਰ ਹੀ ਦਊਂਗੀ। ਇਹ ਭਾਂਡੇ ਮਾਂਜੇ ਪਏ ਨੇ, ਚਿਣਿਆ ਇੱਕ ਵੀ ਨਹੀਂ। ਵੀ ਇੱਕੋ ਕੰਮ ਹੋਊਗਾ, ਜਾਂ ਮਾਂਜ ਹੋਣਗੇ ਜਾਂ ਚਿਣ ਹੋਣਗੇ। ਅੱਗੇ ਚਿਣਨ ਦੀ ਡਿਊਟੀ ਜੁਝਾਰ ਨੂੰ ਮੈਂ ਲਾ ਦਿੰਦੀ ਸੀ ਵੀ ਤੂੰ ਭਾਂਡੇ ਚਿਣ ਦੇ। ਕੁਛ ਹੁਣ ਇਹਦੇ ਪੇਪਰ ਚੱਲਦੇ ਆ ਤੇ ਕੁਛ ਜਦੋਂ ਹੁਣ ਆਪਾਂ ਨੇ ਆਹ ਕੀਤਾ, ਕਿਚਨ ਕਲੀਨ ਕੀਤਾ, ਉਹ ਭਾਂਡਿਆਂ ਦੀ ਮੈਂ ਥੋੜਾ ਜਿਹਾ ਉਹ ਕਰਤਾ, ਸੈਟਿੰਗ ਇੱਧਰ ਉੱਧਰ ਕਰਤੀ ਹਨਾ, ਹਿੱਲ ਜੇ ਗਈ ਸੈਟਿੰਗ। ਉਹਦੇ ਕਰਕੇ ਹੁਣ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜਾ ਭਾਂਡਾ ਕਿੱਥੇ ਰੱਖਣਾ ਹੈ। ਹਾਲੇ ਵੀ ਚੰਗੀ ਤਰ੍ਹਾਂ ਭਾਂਡੇ ਵਿੱਚ ਚਿਣੇ ਨਹੀਂ ਗੇ, ਚਿਣ ਲਾਂਗੇ ਦੀਵਾਲੀ ਤੱਕ। ਊਂ ਜਾਣੀ ਜਿਹੜੇ ਖਿਲਰੇ ਪਏ ਸੀ ਉਹ ਸਾਰੇ ਚੱਕ ਤੇ। ਆਏ ਨਹੀਂ ਹੈਗਾ ਵੀ ਫਾਈਨਲ ਆਪੋ ਆਪਦੀ ਜਗ੍ਹਾ ਤੇ ਰੱਖ ਤੇ, ਫਾਈਨਲ ਨਹੀਂ ਕਰਿਆਗਾ ਹਾਲੇ। ਹਾਲੇ ਵੀ ਆਪਣੇ ਡਰਾਅ ਦੇ ਲੋ ਪੈ ਲੱਗੇ ਨਹੀਂ ਹੋਏ, ਹਾਲੇ ਵੀ ਇਹਨਾਂ ਨੇ ਦਵਾਈ ਲਾ ਕੇ ਛੱਡੀ ਹੋਈ ਆ, ਕਿਉਂਕਿ ਇਹ ਚੀਜ਼ ਜੇ ਅਸੀਂ ਮਿਸਤਰੀ ਨੂੰ ਦਿਖਾਇਆ, ਅਸੀਂ ਕਿਹਾ ਸਲਾਬ ਜੀ ਆਈ ਹੋਈ ਆ ਵੀ ਕਿਤੇ ਲੱਕੜ ਨੂੰ ਤਾਂ ਨਹੀਂ ਕੁਛ ਹੋ ਜੂ, ਉਹ ਕਹਿੰਦੇ ਦਵਾਈ ਲਾ ਦਿਓ ਵੀ ਕੁਛ ਨਹੀਂ ਹੁੰਦਾ ਹੈਗਾ। ਵੀ ਉਹ ਵੀ ਬਹੁਤ ਸੋਹਣਾ ਕਹਿੰਦੇ ਤੁਸੀਂ ਸੰਭਾਲਿਆ ਹੋਇਆ ਵੀ ਇੰਨੇ ਸਾਲ ਹੋ ਗਏ, ਵੀ ਇੰਨੀ ਕੇਅਰ ਤਾਂ ਕੋਈ ਕਰ ਨਹੀਂ ਸਕਦਾ ਜਿੰਨੀ ਤੁਸੀਂ ਕੀਤੀ ਹੋਈ ਆ ਲੱਕੜ ਦੀ, ਹਨਾ। ਮਿਸਤਰੀ ਬੁਲਾਇਆ ਸੀਗਾ ਆਪਾਂ ਘਰੇ, ਉਹਨੂੰ ਦਿਖਾਇਆ ਸੀ ਅੱਜ ਸਵੇਰੇ ਵੀ, ਉਹ ਅੰਕਲ ਆ ਕੇ ਗਏ ਨੇ। ਤੇ ਇੱਕ ਉਹ ਜਿਹੜਾ ਆਪਣਾ ਲੋਬੀ ਦੇ ਵਿੱਚ ਸਟੂਲ ਜਿਹਾ ਉਹ ਠੀਕ ਕਰਵਾਉਣਾ ਆ, ਤੇ ਇੱਕ ਅੱਧਾ ਕੁਛ ਹੋਰ ਕੰਮ ਆ ਥੋੜਾ ਜਿਹਾ ਉਹ ਵੀ ਕਰਵਾਉਣਾ ਆਪਾਂ ਘਰ ਦਾ। ਥੋੜਾ ਜਿਹਾ ਥੋੜਾ ਜਿਹਾ ਥੋੜਾ ਕੁ ਟਾਈਮ ਬਾਅਦ ਥੋੜਾ ਜਿਹਾ ਘਰ ਰਿਪੇਅਰ ਮੰਗਦਾ ਹੁੰਦਾ।
ਆਹ ਦੇਖੋ ਦਾਲ ਧਰੀ ਹੋਈ ਆ, ਲਿਆਂਦੀ ਤਾਂ ਸੀਗੀ ਬਾਹਰੋਂ ਤੋੜ ਕੇ। ਅੱਲ ਅੱਲ ਕਹਿੰਦੇ ਹੋ ਤੁਸੀਂ ਵੀ ਉਹਨੂੰ, ਅੱਲ ਕਹਿੰਦੇ ਹੋ, ਅਸੀਂ ਅੱਲ ਕਹਿੰਦੇ ਆ। ਉਹ ਜਿਹੜਾ ਲੰਬਾ ਜਿਹਾ ਕੱਦੂ ਹੁੰਦਾ। ਬੈਕ ਕੈਮਰੇ ਨੂੰ ਦੇ ਦੇ। ਲਓ ਜੀ, ਦਾਲ ਤਾਂ ਰਿੱਝ ਗਈ ਲੱਗਦੀ ਆ, ਬਾਹਲੀ ਸੋਹਣੀ ਰਿੱਝ ਗਈ ਇਹ ਤਾਂ। ਚੁੱਲ੍ਹੇ ਤੇ ਤਾਂ ਦਾਲ ਘੁਲਦੀ ਬਹੁਤ ਸੋਹਣੀ ਆ। ਬਸ ਇਹਨੂੰ ਤੜਕਾ ਲਾਉਣੋਂ ਰਹਿ ਗਏ, ਫਿਰ ਲਾਉਣੇ ਆਪਾਂ। ਹਲਕੀ ਹਲਕੀ ਅੱਗ ਜੀ ਚੱਲਦੀ ਆ, ਚੱਲ ਚੱਲੀ ਜਾਣ ਦਿੰਨੇ ਆ। ਤੇ ਇੱਧਰ ਕੀ ਕੀ ਪਿਆ? ਕਾੜਾ ਪਿਆ? ਨਹੀਂ, ਇਹ ਚਣੇ ਨੇ, ਚਣੇ ਉਹ ਹੋ ਗਏ ਸੀ। ਜਦੋਂ ਮੈਨੂੰ ਕੁਛ ਹੋਰ ਦਾਲ ਸਬਜ਼ੀ ਨਹੀਂ ਸੀ ਸੁੱਝਦਾ, ਮੈਂ ਕਹਿੰਦੀ ਸੀਗੀ ਮੈਂ ਆਹੀ ਚਣੇ ਕੱਢ ਕੇ ਉਹ ਕਰ ਦੂੰ, ਬਣਾ ਦੂੰ। ਫਿਰ ਮੈਂ ਕਿਹਾ ਨਿਆਣੇ ਨੇ ਤੇ ਖਾਣੀ ਨਹੀਂ, ਉਹ ਤਾਂ ਬਣ ਗਈ। ਕੋਈ ਕੋਈ ਉਹ ਥੋੜਾ ਜਿਹਾ ਕੈੜਾ, ਕੋਈ ਕੋਈ ਤਾਂ ਬਣ ਗਿਆ। ਇਹ ਚ ਖਾ ਲਾ, ਇਹ ਕਾੜੇ ਚ ਪਈ ਖਾ ਲਾ, ਕਾੜਾ ਨਹੀਂ ਚੰਗੀ ਤਰ੍ਹਾਂ ਖਾਂਦੀ ਗੀ। ਆ ਜਾ ਜਾ ਰਿਆ, ਨਾਲ ਦਰਵਾਜ਼ਾ ਲਾ ਲਾ। ਚਲੋ ਇਧਰ ਚੋਈਏ। ਖੁਸ਼ੀ ਰਾਮ ਆ ਗਿਆ। ਖੁਸ਼ੀ ਖੁਸ਼ੀ ਓਏ, ਕੀ ਹੋ ਗਿਆ? ਕਾਤੇ ਮੇਰੇ ਬੱਚੇ ਨੇ ਰੌਲਾ ਪਾਇਆ? ਕਾਤੇ ਮੇਰੇ ਬੱਚੇ ਨੇ ਰੌਲਾ ਪਾਇਆ ਹੈ? ਲੋਲਾ ਕਾਤੇ ਪਾਇਆ ਹੋਇਆ ਤਾਂ? ਤੈਨੂੰ ਕਮੈਂਟ ਪਤਾ ਕੀ ਆਇਆ? ਕਹਿੰਦੇ ਕਹਿੰਦੇ ਐਨੀਮਲਸ ਨੂੰ ਗੇਟ ਤੋਂ ਬਾਹਰ ਰੱਖਿਆ ਕਰੋ ਹਨਾ, ਘਰ ਤੋਂ ਬਾਹਰ ਰੱਖਿਆ ਕਰੋ, ਤੇ ਸਾਡਾ ਤਾਂ ਸਾਰਾ ਹੀ ਘਰ ਭਰਿਆ ਪਿਆ। ਕੁਛ ਨਹੀਂ ਹੁੰਦਾ ਵੀਰੇ, ਵੀਰਾ ਪਤਾ ਨਹੀਂ ਭੈਣਾ, ਮੈਨੂੰ ਨਹੀਂ ਪਤਾ, ਕੁਛ ਨਹੀਂ ਹੁੰਦਾ ਹੈਗਾ। ਸੁਸੂ ਪੋਟੀ ਹੋਈ ਆ, ਬੰਦੇ ਕਿਹੜਾ ਨਹੀਂ ਕਰਦੇ, ਬੰਦੇ ਕਿਹੜਾ ਨਹੀਂ ਕਰਦੇ ਹਨਾ। ਫੇਰ ਕਿਉਂ, ਨਾਲੇ ਸਾਡਾ ਤਾਂ ਸਾਰਾ ਘਰ ਹੀ ਇਹਨਾਂ ਦਾ, ਇਹਨਾਂ ਦਾ ਹੀ ਆ, ਇਹਨਾਂ ਕਰਕੇ ਹੀ ਆ ਸਾਡਾ ਘਰ ਹਨਾ ਵੀ, ਇਹਨਾਂ ਕਰਕੇ ਹੀ ਆ। ਕੁਛ ਨਹੀਂ ਹੁੰਦਾ ਹੈਗਾ ਇੰਨੀ ਵੀ ਕੋ ਲੋਕ ਕੁੱਤੇ ਬੈੱਡਾਂ ਤੇ ਰੱਖ ਲੈਂਦੇ ਨੇ ਹੈ, ਇਹ ਤਾਂ ਫੇਰ ਆਪਣੇ ਜਿਵੇਂ ਕਹਿੰਦੇ ਇੰਨੇ ਸੋਹਣੇ ਨੇ ਇਹ, ਇੰਨੇ ਸੋਹਣੇ ਨੇ ਇਹ। ਅੱਜ ਸਵੇਰੇ ਇਹਨੇ ਮੇਰਾ ਅਸਲ ਮੇ ਨਾ ਕਿੰਨੇ ਦਿਨ ਹੋ ਗਏ ਮੇਰਾ ਕੰਮ ਲੇਟ ਹੁੰਦੇ ਨੂੰ ਹਨਾ, ਜਿੱਦਣ ਦਾ ਇਹ ਹੋਇਆ ਉਦਣ ਦਾ ਹੀ ਸਾਰਾ ਕੰਮ ਮੇਰਾ ਲੇਟ ਹੁੰਦਾ। ਇਹ ਮੈਨੂੰ ਕੰਮ ਕਰਨ ਨਹੀਂ ਦਿੰਦਾ। ਅੱਜ ਕੱਲ ਜਿਹਾਰ ਨੂੰ ਛੁੱਟੀ ਸੀ, ਕੱਲ ਜਿਹਾਰ ਇਹਦੇ ਨਾਲ ਖੇਡਦਾ ਫਿਰੀ ਗਿਆ, ਅੱਜ ਇਹ ਬਿੱਲੀ ਵਾਂਗੂ ਲੱਭਦਾ ਫਿਰਿਆ ਉਹਨੂੰ। ਤੇ ਹੁਣ ਵੀ ਕਿਹੜੇ ਵੇਲੇ ਦਾ ਲਾਂਘਾ ਦਿੰਦਾ ਵੀ ਆ ਜਾ ਮੇਰੇ ਨਾਲ ਖੇਡ ਲਾ। ਉਹ ਦੋ ਵਾਰੀ ਇਹਨੂੰ ਆ ਕੇ ਕਹਿ ਗਿਆ, ਕਹਿੰਦਾ ਮੇਰਾ ਥੋੜਾ ਜਿਹਾ ਪੜ੍ਹ ਕੇ ਮੈਂ ਫੇਰ ਖੇਡਦਾ। ਹੁਣ ਉਹ ਕਹਿੰਦਾ ਸੀ ਇਹਨੂੰ ਖੁੱਲਾ ਛੱਡ ਦੋ। ਮੈਂ ਕਿਹਾ ਹੁਣ ਭਾਈ ਇਹਦੀ ਮਾਂ ਦੀ ਧਾਰ ਚੋਣੀ ਆ, ਹਾਲੇ ਖੁੱਲਾ ਨਹੀਂ ਛੱਡਣਾਗਾ। ਅੱਜ ਇਹਨੇ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਹੈਗਾ, ਬਸ ਕਹਿੰਦਾ ਆਏ ਮੈਨੂੰ ਹੱਥ ਦੇ ਦੇ, ਮੈਂ ਹੱਥ ਖਾਈ ਜਾਵਾਂ ਤੇਰਾ, ਬਸ ਤੂੰ ਬੈਠੀ ਰਹਿ ਆਰਾਮ ਨਾਲ। ਮੈਂ ਚੁੱਲ੍ਹੇ ਕੋ ਕੰਮ ਕਰਾਂ, ਉੱਥੋਂ ਮੈਨੂੰ ਵਾਜਾਂ ਮਾਰੀ ਜਾਵੇ, ਆਏ ਹਾਕਾਂ ਮਾਰਦਾ ਜਵਾਕਾਂ ਵਾਂਗੂ ਵੀ ਆ ਜਾ ਮੇਰੇ ਕੋਲ ਆ ਜਾ। ਸਾਰੇ ਘਰ 'ਚ ਮੈਂ ਅੰਦਰ ਬੈੱਡ ਸ਼ੀਟ ਵਿਛਾਵਾਂ, ਉੱਥੇ ਬੈੱਡ ਸ਼ੀਟ ਨਾ ਵਿਛਾਉਣ ਦੇਵੇ ਮੈਨੂੰ, ਵੀ ਬਸ ਤੂੰ ਜੁਝਾਰ ਦੇ ਮੈਨੂੰ ਜਾਂ ਤੂੰ ਆ ਜਾ। ਪਰਮ ਕਹਿੰਦਾ ਮੇਰੇ ਨਾਲ ਖੇਡ ਲਾ, ਉਹਦੇ ਨਾਲ ਨਹੀਂ ਖੇਡਿਆ, ਅੰਦਰ ਮੇਰੇ ਕੋਲੇ ਗਿਆ। ਕੁੱਚੂ ਕੁੱਚੂ ਆ ਇਹ, ਕੁੱਚੂ ਕੁੱਚੂ ਜਿਹਾ ਕਾਕਾ ਸਾਡਾ, ਕੁੱਚੂ ਕੁੱਚੂ ਜਿਹਾ। ਕੀ ਖਾਨੀ ਆ ਤੂੰ? ਤੂੰ ਪੱਟੇ ਖਾਣ ਲੱਗ ਗਿਆ ਹੈ? ਹੈ ਇਹਦੇ ਵੱਲ ਦੇ ਦੋ ਗਿਆ। ਹਾਏ, ਦੁੱਧੂ ਨਹੀਂ ਪਿਲਾਇਆ ਤੈਨੂੰ? ਤੈਨੂੰ ਦੁੱਧ ਪਿਲਾਇਆ ਨਹੀਂ? ਤੈਨੂੰ ਦੁੱਧ ਮੈਂ ਧਾਰ ਚੋ ਕੇ ਪਿਲਾਉਂਦੇ ਆ ਹੁਣ। ਚੱਲ ਛੱਡ ਹੁਣ ਧਾਰ ਚੋਈਏ, ਚਲੋ ਇਹ ਧਾਰ ਚੋਈਏ।
ਇਹਦੀ ਮਾਂ ਦੀ ਤਾਂ ਚੋਲੀਆਂ ਇਹਨਾਂ ਨੇ ਬਾਹਰ ਕੱਢਤੀਆਂ। ਇਹਦੀ ਮਾਂ ਦੀ ਧਾਰ ਚੋਈ। ਹਾਂ, ਚੋਨੀ ਚੋਨੀ। ਚਲੋ ਇੱਧਰ ਚਲੋ, ਜਵਾਕ ਨੂੰ ਭੁੱਖ ਲੱਗੀ ਹੋਈ ਆ, ਬਾਅਦ ਚ ਮਿਲਦੇ ਆਪਾਂ। ਤੇ ਲਓ ਜੀ, ਟਾਈਮ ਆ ਜਿਹੜਾ ਸਵਾ ਕੁ ਸੱਤ ਦਾ ਹੋ ਗਿਆ। ਸੱਤ ਪਤਾ ਨਹੀਂ ਕਿੰਨੇ ਹੋਏ ਨੇ, ਸੱਤ ਉੱਨੀ ਕੁ ਹੋ ਗਏ। ਤੇ ਬੜੇ ਚਾਅ ਨਾਲ ਜਦੋਂ ਉਦੋਂ ਵੀਡੀਓ ਸ਼ੁਰੂ ਕਰੀ ਹੈ ਨਾ, ਤੇ ਪਲ ਦਾ ਭਰੋਸਾ ਨਹੀਂ ਹੈਗਾ ਵੀ ਕਦੋਂ ਕੀ ਹੋ ਜਵੇ। ਅਗਲੇ ਹੀ ਪਲ ਕੁਛ ਵੀ ਨਹੀਂ ਪਤਾ ਲੱਗਦਾ ਵੀ ਹੁਣ ਇਸ ਟਾਈਮ ਇੰਨਾ ਜ਼ਿਆਦਾ ਮੂਡ ਆਫ ਆ ਨਾ ਵੀ ਕੁਛ ਵੀ ਸਮਝ ਨਹੀਂ ਲੱਗਦੀ। ਵੀ ਵਾਹਿਗੁਰੂ ਅੱਗੇ ਅਰਦਾਸਾਂ ਹੀ ਕਰਦੇ ਆ, ਅਰਦਾਸਾਂ ਹੀ ਕਰਦੇ ਆ ਨਾ। ਵੀ ਮੈਂ ਕੁਦਰਤੀ ਹੋਈ ਮੈਂ ਆ ਕੇ ਨਾ, ਜਦੋਂ ਧਾਰ ਚੋ ਕੇ ਆਈ, ਆ ਕੇ ਮੈਂ ਆ ਕੇ ਇੰਸਟਾਗ੍ਰਾਮ ਖੋਲ੍ਹ ਲਿਆ। ਇੰਸਟਾਗ੍ਰਾਮ 'ਤੇ ਉੱਥੇ ਪੋਸਟ 'ਤੇ ਪੋਸਟ ਪਈ ਪਈ, ਮੈਂ ਕਿ ਇਹ ਕੀ ਹੋ ਗਿਆ ਇੱਦਾਂ ਹੈ ਨਾ, ਵੀ ਸਾਰੇ ਪੋਸਟਾਂ ਪਾਈਆਂ ਪਈਆਂ ਨੇ, ਵੀ ਤੁਸੀਂ ਵੀ ਦੇਖ ਲਿਆ ਹੈ ਨਾ, ਵੀ ਸਾਰੇ ਜਾਣੀ ਹੈ ਨਾ। ਰਾਜਵੀਰ ਜਵੰਦੇ ਵੀਰ ਦੀ ਗੱਲ ਕਰਦੀ ਹਾਂ ਮੈਂ ਹੈ ਨਾ, ਸਿੰਗਰ ਆਪਣੇ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਵੀਰਾ, ਇੰਨੇ ਵਧੀਆ ਸਿੰਗਰ ਆ, ਇੰਨੇ ਵਧੀਆ ਇਨਸਾਨ ਆ ਬਈ ਜਦੋਂ ਕੋਈ ਉਹਨਾਂ ਦਾ ਗਾਣਾ ਸੁਣਦੇ ਆ ਜਾਂ ਉਹਨਾਂ ਦੇ ਕੋਈ ਇੰਟਰਵਿਊ ਸੁਣਦੇ ਆ, ਕਿਤੇ ਵੀ ਕੋਈ ਗੱਲ ਸੁਣਦੇ ਆ ਨਾ, ਆਪਦਾ ਪਨ ਜਿਹਾ ਮਹਿਸੂਸ ਹੁੰਦਾ ਹੈ ਨਾ। ਉਹਨਾਂ ਨੂੰ ਦੇਖ ਕੇ ਐਂ ਲੱਗਦਾ ਵੀ ਕੋਈ ਆਪਦਾ ਜਿਹਾ ਵਿੱਚ ਹੈ ਨਾ। ਅਤੇ ਬਾਕੀ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ ਆਪਣੇ ਪੰਜਾਬੀ ਜਿਵੇਂ ਕਹਿੰਦੇ ਮਿਊਜ਼ਿਕ ਇੰਡਸਟਰੀ ਨੂੰ ਪਤਾ ਨਹੀਂ ਕੀ ਹੋ ਗਿਆ, ਨਜ਼ਰ ਲੱਗ ਗਈ ਕਿਸੇ ਦੀ ਜਾਂ ਕੀ ਹੋ ਗਿਆ, ਵੀ ਬਹੁਤ ਜ਼ਿਆਦਾ ਕਹਿੰਦੇ ਨੇ ਵੀ ਸੱਟ ਲੱਗੀ ਆ, ਐਕਸੀਡੈਂਟ ਹੋਇਆ ਹੈ ਨਾ। ਪਤਾ ਨਹੀਂ ਐਂ ਅੰਦਰੋਂ ਘਬਰਾਹਟ ਜਿਹੀ ਹੋਈ ਜਾਂਦੀ ਆ ਅੰਦਰੋਂ ਹੋਰ ਤਰ੍ਹਾਂ ਦੀ। ਅਤੇ ਵਾਹਿਗੁਰੂ ਕਰੇ ਸਾਰਾ ਕੁਛ ਸਹੀ ਸਹੀ ਹੋ ਜਾਵੇ ਹੈ ਨਾ। ਮੈਂ ਇਹੀ ਕਹਿੰਦੀ ਹਾਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਚਾਹੇ ਵੀਰਾ ਤੁਰੇ ਨਾ, ਪਰ ਉਹਨੂੰ ਜਿਉਂਦਾ ਜਾਗਦਾ ਇਸ ਦੁਨੀਆ ਦੇ ਵਿੱਚ, ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਰਹੇ ਕੋਈ ਵੀ ਆ ਨਾ। ਵੀ ਇਸ ਟਾਈਮ ਸਾਰੇ ਕਹਿੰਦੇ ਅਰਦਾਸਾਂ ਕਰੋ, ਅਰਦਾਸਾਂ ਕਰੋ ਹੈ ਨਾ। ਆਏ ਮਤਲਬ ਹੋਰ ਪਿਛਲੇ ਸੀਨ ਯਾਦ ਆ ਜਾਂਦੇ ਆ ਹੈ ਨਾ, ਮੈਨੂੰ ਤਾਂ ਸਿੱਧੂ ਵਾਲੇ ਸੀਨ ਹੀ ਯਾਦ ਆਈ ਜਾਂਦੇ ਆ। ਵੀ ਉਹ ਵੀ ਜਿਵੇਂ ਧਾਰਾਂ ਧੂਰਾਂ ਚੋ ਕੇ ਨਾ, ਧਾਰਾਂ ਨਹੀਂ ਜੀ, ਸ਼ਾਮ ਨੂੰ ਪੰਜ ਕੁ ਵਜੇ ਨਾ ਧਾਰਾਂ ਚੋਣ ਲੱਗਣਾ ਸੀ ਹੈ ਨਾ, ਵੀ ਸਾਨੂੰ ਖਬਰ ਆਈ ਇੱਕ ਨੇ। ਹੁਣ ਫੇਰ ਸਾਰਾ ਯੂਟਿਊਬ ਨਿਊਜ਼ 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 ਚੱਲਦੀ ਆ। ਵਾਹਿਗੁਰੂ ਕਰੇ ਵੀ ਜੇ ਹਾਂ ਸਾਰੇ ਜਣੇ ਅਰਦਾਸਾਂ ਕਰੋ, ਜਦ ਤੱਕ ਤੁਹਾਡੇ ਤੱਕ ਇਹ ਵੀਡੀਓ ਆਊਗੀ ਉਦੋਂ ਤੱਕ ਵਾਹਿਗੁਰੂ ਸੱਚੇ ਪਾਤਸ਼ਾਹ ਵੀਰਾ ਠੀਕ ਠਾਕ ਹੋਵੇ। ਅਰਦਾਸ ਕਰਦੇ ਆ ਵਾਹਿਗੁਰੂ ਬਾਬਾ ਨਾਨਕ ਅੱਗੇ ਵੀ ਸਾਰਿਆਂ ਨਾਲ ਆਪਦੇ ਪਰਿਵਾਰ ਨਾਲ ਗੱਲ ਕਰਦਾ ਹੋਵੇ ਵੀਰਾ ਹੈ ਨਾ, ਵੀ ਮਾਂ ਦਾ ਪੁੱਤ ਆ, ਭੈਣ ਦਾ ਭਾਈ ਆ। ਪਤਾ ਨਹੀਂ ਹੋਰ ਤਰ੍ਹਾਂ ਹੋਈ ਜਾਂਦਾ, ਹੋਰ ਤਰ੍ਹਾਂ। ਅਤੇ ਮੈਂ ਤੜਕਾ ਕੱਟ ਲਿਆ। ਮੇਰੀ ਕਿਚਨ 'ਚ ਵੜਨ ਦੀ ਹਿੰਮਤ ਨਹੀਂ ਪੈਂਦੀ ਹੈਗੀ ਹੈ ਨਾ। ਦੁੱਧ ਹਾਲੇ ਬਾਲਟੀ 'ਚ ਪਿਆ, ਮੈਨੂੰ ਵਾਰ ਵਾਰ ਐਂ ਜੀ ਕਰਦਾ ਵੀ ਮੈਂ ਦੋ ਦੋ ਵਾਰ ਤਾਂ ਮੈਂ ਯਾਰ ਨੂੰ ਕਹਤਾ, ਯਾਰ ਖਬਰਾਂ ਦੇਖੀ, ਕੋਈ ਖਬਰ ਆਈ ਆ, ਕੋਈ ਨਿਊਜ਼ ਦੇਖੀ, ਕੋਈ ਨਿਊਜ਼ ਆਈ ਆ? ਵਾਹਿਗੁਰੂ ਸੱਚੇ ਪਾਤਸ਼ਾਹ ਕੋਈ ਗੁੱਡ ਨਿਊਜ਼ ਦੇ ਦਿਓ ਬਸ, ਜਿਵੇਂ ਆਈਂ ਕਹਿ ਦਿਓ ਵੀ ਵੀਰਾ ਵਧੀਆ ਬੋਲਦਾ ਆ ਹੈ ਨਾ। ਆਈ ਨਿਊਜ਼ ਵਾਲੇ ਆਏ ਕਹਿੰਦੇ ਵੀ ਸਿਰ 'ਚ ਸੱਟ ਲੱਗੀ ਆ, ਰੀੜ੍ਹ ਦੀ ਹੱਡੀ 'ਤੇ ਸੱਟ ਲੱਗੀ ਆ।
ਵਾਹਿਗੁਰੂ ਸੱਚੇ ਪਾਤਸ਼ਾਹ ਸਾਰਾ ਕੁਝ ਸਹੀ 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 ਕਰੀਏ ਨਾ। ਐਕਸੀਡੈਂਟ ਦਾ ਤਾਂ ਨਾ ਹੀ ਮਾੜਾ ਆ। ਵਾਹਿਗੁਰੂ ਅੱਗੇ ਅਰਦਾਸ ਕਰੋ ਸਾਰੇ ਜਾਣੇ ਵੀ ਜਦ ਤੱਕ ਤੁਹਾਡੇ ਤੱਕ ਇਹ ਵੀਡੀਓ ਆਵੇ ਨਾ, ਉਦੋਂ ਤੱਕ ਸਾਰਾ ਕੁਝ ਸਹੀ ਸਹੀ ਹੋ ਜਾਵੇ ਵੀਰਾ। ਕੋਈ ਗੱਲ ਨਹੀਂ, ਸੱਟਾਂ ਰਿਕਵਰ ਹੋ ਜਾਂਦੀਆਂ ਹੁੰਦੀਆਂ ਨੇ, ਪਰ ਵਿਛੋੜੇ ਰਿਕਵਰ ਨਹੀਂ ਹੁੰਦੇ ਹੈਗੇ ਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੇ ਕਿਤੇ ਮਾੜੀ ਜਿਹੀ ਵੀ ਸੁਣਦਾ ਨਾ ਅਰਦਾਸ ਤਾਂ ਪੂਰੀ ਕਰਦੇ ਵਾਹਿਗੁਰੂ। ਸਾਰੀ ਦੁਨੀਆ ਅਰਦਾਸਾਂ ਕਰਦੀ ਆ, ਪੂਰੀ ਕਰਦੇ। ਇੰਨਾ ਵਧੀਆ ਸਿੰਗਰ ਆ, ਇੰਨਾ ਵਧੀਆ ਇਨਸਾਨ ਆ। ਜੀ ਨਹੀਂ ਕਰਦਾ ਮੇਰਾ ਹੁਣ। ਕਿੰਨੇ ਚਾਅ ਨਾਲ ਮੈਂ ਵੀਡੀਓ ਸ਼ੁਰੂ ਕਰੀ ਸੀਗੀ, ਸ਼ਾਂਤ ਜਿਹੇ ਹੋ ਕੇ ਬਹਿ ਗਏ ਨਿਆਣੇ ਵੀ ਹਨਾ। ਅਰਦਾਸ ਕਰੋ ਸਾਰੇ ਜਾਣੇ ਵਾਹਿਗੁਰੂ ਸੱਚੇ ਪਾਤਸ਼ਾਹ ਜਦ ਤੱਕ ਤੁਹਾਡੇ ਤੱਕ ਇਹ ਵੀਡੀਓ ਆਵੇ ਨਾ, ਜਦ ਤੱਕ ਤਾਂ ਨਿਊਜ਼ ਸਾਰੇ ਵਧੀਆ ਵਧੀਆ ਆਈ ਹੋਵੇ ਵੀ ਹਾਂ ਵੀਰਾ ਠੀਕ ਆ। ਜੀ ਨਹੀਂ ਕਰਦਾ ਹੁਣ ਮੇਰਾ। ਕਿਚਨ 'ਚ ਦੁੱਧ ਵੀ ਕੱਢਣ ਵਾਲਾ ਪਿਆ ਮੇਰਾ। ਭਾਂਡੇ ਚਣਨ ਦੀ, ਮੈਂ ਭਾਂਡੇ ਚਿਣਨ ਲੱਗੀ ਸੀ, ਅੱਧੇ ਕੁ ਚਿਣੇ ਸੀਗੇ ਮੈਂ ਹਨਾ, ਜਿਹੜੇ ਮੈਂ ਤੁਹਾਨੂੰ ਦਿਖਾਏ ਸੀ, ਮੈਂ ਅੱਧੇ ਕੁ ਭਾਂਡੇ ਚਿਣੇ ਸੀ। ਤੇ ਉਸ ਤੋਂ ਬਾਅਦ ਮੈਨੂੰ ਆਹ ਬਾਹਰ ਆਵਾਜ਼ ਮਾਰ ਲਈ ਇਹਦੇ ਡੈਡੀ ਨੇ, ਕਹਿੰਦੇ ਵੀ ਤੂੰ ਦੁੱਧ ਲੈ ਜਾ। ਤੁਹਾਨੂੰ ਪਤਾ ਹੀ ਆਪਣੀ ਲੂਸਣ ਥੋੜ੍ਹਾ ਜਿਹਾ ਲੇਟ ਲੇਟ ਖੜਦੀ ਆ ਹਨਾ। ਕਹਿੰਦੇ ਦੁੱਧ ਲੈ ਜਾ ਫੜ ਕੇ, ਤੇ ਮੈਂ ਉੱਥੇ ਦੁੱਧ ਲੈਣ ਚੱਲੀ ਸੀ ਤੇ ਜਾਂਦੇ ਜਾਂਦੇ ਮੈਂ ਇੰਸਟਾਗ੍ਰਾਮ ਖੋਲ੍ਹ ਲਿਆ। ਮੈਂ ਕਿਹਾ ਚੱਲ ਹਾਲੇ ਤਾਂ ਉੱਥੇ ਪਰਮ ਗਿਆ ਵੀ ਉਹ ਬਾਲਟੀ ਫੜ ਲਿਆਊਗਾ ਉਰੇ ਨੂੰ। ਜਦ ਮੈਂ ਇੰਸਟਾਗ੍ਰਾਮ ਖੋਲ੍ਹਿਆ ਤਾਂ ਉੱਥੇ ਉਹ ਨਿਊਜ਼ ਚੱਲੀ। ਮੈਂ ਭਾਂਡੇ ਅੱਧੇ ਕੁ ਚਿਣੇ ਨੇ, ਦੇਖ ਲਓ ਤੁਸੀਂ। ਮੈਂ ਦੁੱਧ ਵੀ ਬਾਲਟੀ 'ਚ ਪਿਆ, ਦੇਖੋ ਤੜਕਾ ਮੈਂ ਛਿੱਲ ਕੇ ਰੱਖ ਲਿਆ। ਚਲੋ ਕੱਟੀਏ, ਢਿੱਡ ਆ, ਖਾਣ ਨੂੰ ਵੀ ਮੰਗਦਾ, ਸਭ ਕੁਝ ਹੋ ਜਾਂਦਾ ਹਨਾ। ਪਰ ਵਾਹਿਗੁਰੂ ਵੀਰੇ ਨੂੰ ਠੀਕ ਕਰ ਦੇ ਵਾਹਿਗੁਰੂ ਸੱਚਾ ਪਾਤਸ਼ਾਹ। ਕਿਤੇ ਇੰਨੀ ਕੁ ਵੀ ਅਰਦਾਸ ਸੁਣਦਾ ਨਾ ਮੇਰੀ ਗਰੀਬਣੀ ਦੀ, ਉਹ ਉਹ ਇਨਸਾਨ ਨੂੰ ਠੀਕ ਕਰ ਦੇ। ਬਹੁਤ ਵਧੀਆ ਇਨਸਾਨ ਆ ਵੀਰਾ, ਬਹੁਤ ਹੀ ਵਧੀਆ ਇਨਸਾਨ ਆ। ਜਿੰਨਾ ਵੀ ਆਪਾਂ ਕਹਿ ਦਈਏ ਨਾ, ਉਨਾ ਵਧੀਆ ਇਨਸਾਨ ਆ। ਸਿੰਗਰ ਬਹੁਤ ਵਧੀਆ, ਇਨਸਾਨ ਬਹੁਤ ਵਧੀਆ। ਅਰਦਾਸ ਕਰੋ ਸਾਰੇ ਜਣੇ ਵੀਰੇ ਲਈ।